ਦੇਖਣ ਦੇ ਵਿੱਚ ਜਿੰਨੀ ਖੂਬਸੂਰਤ ਔਰ ਸਵਾਦ ਲੱਗਦੀ ਹੈ, ਇਹ ਬਣਾਉਣੀ ਉਨੀ ਹੀ ਈਜ਼ੀ ਆ। ਆਜੋ ਤੁਹਾਨੂੰ ਦੱਸਦੇ ਹਾਂ ਇਹ ਕੀ ਬਣਾਇਆ ਆਪਾਂ ਔਰ ਕਿੱਦਾਂ ਬਣਾਇਆ। ਆਜੋ ਜੀ, ਕਰੀਏ ਆਪਾਂ ਵੀਡੀਓ ਸਟਾਰਟ ਤੇ ਤੁਹਾਨੂੰ ਦੱਸੀਏ ਇਹ ਰੈਸਪੀ ਕਿੱਦਾਂ ਬਣੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਤੇ ਹਲਕੀ ਹਲਕੀ ਠੰਡ ਨੇ ਆਪਣੀ ਦਸਤਕ ਦੇ ਦਿੱਤੀ ਆ, ਠੰਡ ਸਟਾਰਟ ਹੋ ਚੁੱਕੀ ਆ। ਚਲੋ ਫਿਰ ਅੱਜ ਆਪਾਂ ਜ਼ਿਆਦਾ ਟਾਈਮ ਵੇਸਟ ਨਾ ਕਰੀਏ ਤੇ ਚੱਲੀਏ ਆਪਣੀ ਰੈਸਪੀ ਦੇ ਵੱਲ। ਤੁਹਾਨੂੰ ਅੱਜ ਦਿਖਾਉਂਦੇ ਹਾਂ ਆਪਾਂ ਬੜੀ ਸਿੰਪਲ ਜਿਹੀ ਰੈਸਪੀ ਕਿਵੇਂ ਬਣਾਉਣੀ ਆ। ਠੀਕ ਹੈ ਜੀ, ਨਾਲ ਦੀ ਨਾਲ ਦੱਸਦੇ ਹਾਂ। ਆਇਲ ਆਪਾਂ ਗਰਮ ਹੋਣਾ ਰੱਖਿਆ ਹੋਇਆ, ਇਹਦੇ ਵਿੱਚ ਐਡ ਕਰਾਂਗੇ ਜੀਰਾ ਤੇ ਨਾਲ ਪਾਵਾਂਗੇ ਹਿੰਗ। ਆਪਾਂ ਹਿੰਗ ਬੈਸਟ ਹੈ ਜੀ, ਦਾਲ ਸਬਜ਼ੀਆਂ ਦੇ ਵਿੱਚ ਤੜਕੇ ਦੇ ਵਿੱਚ ਜ਼ਰੂਰ ਐਡ ਕਰੋ। ਜੀਰਾ ਪਕਾਵਾਂਗੇ ਚੰਗੀ ਤਰ੍ਹਾਂ ਨਾਲ। ਨਾਲ ਆਪਾਂ ਐਡ ਕਰ ਲਏ ਰਫਲੀ ਚੌਪ ਕੀਤੇ ਹੋਏ ਪਿਆਜ਼, ਇਹਨਾਂ ਨੂੰ ਪਕਾਵਾਂਗੇ ਚੰਗੀ ਤਰ੍ਹਾਂ ਨਾਲ। ਇੱਕ ਤਾਂ ਇੱਥੇ ਜਿਹੜੇ ਪਿਆਜ਼ ਨੇ ਨਾ ਬੜੀ ਜਲਦੀ ਘੁਲਦੇ ਆ। ਮੈਂ ਅੱਜ ਕੱਲ੍ਹ ਆਈ ਹੋਈ ਹਾਂ ਬੱਚਿਆਂ ਕੋਲੇ ਇੱਧਰ ਟੋਰਾਂਟੋ, ਤੇ ਕਿਚਨ ਦੇ ਵਿੱਚ ਸੀਗੇ, ਸਬਜ਼ੀ ਬਣਾਉਣ ਲੱਗੇ ਹੋਏ, ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਈਏ। ਸਿੰਪਲ ਜਿਹੀ ਰੈਸਪੀ ਹੈ, ਨਾਰਮਲੀ ਆਪਣੇ ਘਰਾਂ ਦੇ ਵਿੱਚ ਬਣਦੀ ਹੈ, ਬਣਾਉਂਦੇ ਸਾਰੇ ਹੀ ਬਹੁਤ ਵਧੀਆ ਨੇ, ਪਰ ਤਰੀਕਾ ਆਪੋ ਆਪਣਾ। ਪਿਆਜ਼ਾਂ ਨੂੰ ਪਕਾਉਂਦੇ ਆ ਜੀ ਚੰਗੀ ਤਰ੍ਹਾਂ ਨਾਲ। ਇੱਥੇ ਦੇ ਪਿਆਜ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਥੋੜ੍ਹਾ ਟਾਈਮ ਲੈਂਦੇ ਆ। ਪਿਆਜ਼ਾਂ ਨੇ ਥੋੜ੍ਹਾ ਜਿਹਾ ਕਲਰ ਚੇਂਜ ਕੀਤਾ। ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਵਾਲੇ ਪਿਆਜ਼ਾਂ ਦੇ ਵਿੱਚ ਨਾ ਪਾਣੀ ਬਹੁਤ ਜ਼ਿਆਦਾ ਹੁੰਦਾ, ਥੋੜ੍ਹਾ ਟਾਈਮ ਲੱਗਦਾ ਤੜਕਾ ਬਣਨ ਨੂੰ। ਠੰਡੇ ਜਿਹੇ ਸੁਭਾਅ ਨਾਲ, ਠੰਡੇ ਮਤੇ ਨਾਲ ਤੜਕਾ ਬਣਾਉਣਾ ਪੈਂਦਾ। ਅਤੇ ਜਦ ਤੱਕ ਆਪਣਾ ਪਿਆਜ਼ ਭੁੱਜਦੇ ਆ, ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਇੱਧਰ ਆਪਣੇ ਹਰੀ ਮਿਰਚ ਅਤੇ ਅਦਰਕ ਪਾਣੀ ਪਾ ਕੇ ਲਿਕੁਇਡ ਫੋਮ ਦੇ ਵਿੱਚ ਪਤਲਾ ਰੱਖ ਕੇ ਇਹਨੂੰ ਪੀਸ ਲਿਆ। ਟਮਾਟਰ ਨੇ ਰਫਲੀ ਚੌਪ ਕੀਤੇ ਹੋਏ। ਇੱਧਰ ਆਪਣੇ ਮਸਾਲੇ ਨੇ, ਸੇਂਧਾ ਨਮਕ, ਕਸ਼ਮੀਰੀ ਲਾਲ ਮਿਰਚ, ਕੁੱਟੀ ਹੋਈ ਲਾਲ ਮਿਰਚ, ਹਲਦੀ, ਧਨੀਆ ਪਾਊਡਰ, ਜ਼ੀਰਾ ਪਾਊਡਰ ਅਤੇ ਬਾਕੀ ਐਂਡ 'ਤੇ ਯੂਜ਼ ਕਰਾਂਗੇ ਮਸਾਲੇ, ਤੁਹਾਨੂੰ ਦੱਸਾਂਗੇ, ਨਾਲ ਬਣੇ ਰਹੋ ਵੀਡੀਓ ਦੇ। ਗੋਭੀ ਆਪਣੀ ਆਪਾਂ ਕਰਸ਼ ਕੀਤੀ ਹੋਈ ਹੈ ਬਰੀਕ, ਠੀਕ ਹੈ ਜੀ। ਮਟਰ ਆਪਣੇ ਬੋਇਲ ਕੀਤੇ ਹੋਏ ਨੇ।
ਤੁਸੀਂ ਫਰੋਜ਼ਨ ਵੀ ਲੈ ਸਕਦੇ ਹੋ, ਤੁਸੀਂ ਫਰੈਸ਼ ਵੀ ਬੋਇਲ ਕਰ ਸਕਦੇ ਹੋ, ਜਿੱਦਾਂ ਦਾ ਤੁਹਾਡਾ ਦਿਲ ਕਰਦਾ ਤੁਸੀਂ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਇੱਕ ਮਿੰਟ ਲਈ ਹੋਰ ਪਕਾਵਾਂਗੇ ਆਪਾਂ ਆਪਣੇ ਪਿਆਜ਼ਾਂ ਨੂੰ। ਲਓ ਜੀ, ਪਿਆਜ਼ ਆਪਾਂ ਨੂੰ ਜਿੰਨੇ ਕੁ ਚਾਹੀਦੇ ਸੀ ਪਕਾਉਣੇ, ਉਨੇ ਕੁ ਆਪਾਂ ਪਕਾ ਲਏ ਨੇ, ਕਿਉਂਕਿ ਇਹ ਰੈਸਪੀ ਦੇ ਵਿੱਚ ਜ਼ਿਆਦਾ ਬਰਾਊਨ ਪਿਆਜ਼ ਨਹੀਂ ਪੈਂਦੇ ਹੈਗੇ। ਠੀਕ ਹੈ ਜੀ। ਹੁਣ ਸਭ ਨਾਲੋਂ ਪਹਿਲਾਂ ਆਪਾਂ ਮਸਾਲੇ ਐਡ ਕਰਾਂਗੇ ਆਪਣੇ, ਜਿਹੜੇ ਤੁਹਾਨੂੰ ਦੱਸ ਦਿੱਤੇ ਨੇ ਆਲਰੇਡੀ। ਇਹਨੂੰ ਲਵਾਂਗੇ ਪਕਾ ਤੀਹ ਸੈਕਿੰਡ ਦੇ ਲਈ, ਕੱਚਾਪਣ ਨਾ ਰਵੇ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਾਂ ਐਡ ਕਰਾਂਗੇ ਆਪਣਾ ਅਦਰਕ ਤੇ ਹਰੀ ਮਿਰਚ ਵਾਲਾ ਪਾਣੀ, ਤੇ ਨਾਲ ਜਾਣਗੇ ਆਪਣੇ ਟਮਾਟਰ। ਹੁਣ ਇਹਨਾਂ ਨੂੰ ਉਦੋਂ ਤੱਕ ਪਕਾਵਾਂਗੇ ਆਪਾਂ ਜਦ ਤੱਕ ਆਪਣਾ ਘਿਓ ਆ ਜਿਹੜਾ ਉਹ ਨਹੀਂ ਰਿਲੀਜ਼ ਹੁੰਦਾ। ਤੜਕੇ ਨੂੰ ਹਮੇਸ਼ਾ ਲੋ ਫਲੇਮ ਤੇ ਰੱਖ ਕੇ, ਹਾਈ ਤੇ ਨਹੀਂ ਕਰਨਾ, ਲੋ ਤੇ। ਠੀਕ ਹੈ ਜੀ। ਲਓ ਜੀ, ਆਪਣੇ ਤੜਕੇ ਦੀ ਰੰਗਤ ਦੇਖੋ ਤੁਸੀਂ, ਬਸ ਘਿਓ ਰਿਲੀਜ਼ ਹੋ ਚੁੱਕਿਆ ਤੇ ਆਪਾਂ ਇਹਨੂੰ ਇੱਕ ਮਿੰਟ ਤੱਕ ਹੋਰ ਪਕਾਵਾਂਗੇ। ਠੀਕ ਹੈ ਜੀ। ਫਿਰ ਐਡ ਕਰਦੇ ਹਾਂ ਆਪਣੀਆਂ ਵੈਜੀਸ। ਲਓ ਜੀ, ਤੜਕਾ ਰੈਡੀ ਆ। ਹੁਣ ਆਪਾਂ ਆਪਣੇ ਮਟਰ ਐਡ ਕਰ ਦਾਂਗੇ। ਇਹਨਾਂ ਨੂੰ ਇੱਕ ਮਿੰਟ ਤੱਕ ਪਕਾ ਲਾਂਗੇ ਤੜਕੇ ਦੇ ਵਿੱਚ। ਇਹਨਾਂ ਦਾ ਹੀ ਹੁੰਦਾ ਜ਼ਿਆਦਾ ਵੀ ਇਹ ਕੱਚੇ ਨਾ ਰਹਿ ਜਾਣ, ਅੰਦਰ ਤੱਕ ਇਹਨਾਂ ਦੇ ਹਰੇਕ ਮਸਾਲੇ ਦਾ ਜਿਹੜਾ ਫਲੇਵਰ ਆ ਉਹ ਚਲਿਆ ਜਾਵੇ, ਐਂਟਰ ਹੋ ਜਾਵੇ। ਦੇਖੋ ਤੁਸੀਂ ਰੰਗਤ ਦੇਖੋ ਤੁਸੀਂ ਤੜਕੇ ਦੀ। ਲਓ ਜੀ, ਮਟਰ ਤੇ ਤੜਕਾ ਆਪਣਾ ਬਿਲਕੁਲ ਰੈਡੀ ਨੇ। ਹੁਣ ਗੋਭੀ ਐਡ ਕਰਾਂਗੇ। ਗੋਭੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਹਨੂੰ ਫਿਰ ਇਹਨੂੰ ਪੰਜ ਤੋਂ ਸੱਤ ਮਿੰਟ ਲੱਗ ਜਾਣੇ ਆ ਪੱਕਣ ਨੂੰ। ਢੱਕਣ ਦੇ ਕੇ ਪਕਾਵਾਂਗੇ। ਠੀਕ ਹੈ ਜੀ। ਇਹਦੇ ਤੇ ਹੁਣ ਢੱਕਣ ਦੇ ਦਾਂਗੇ। ਲਓ ਜੀ, ਆਪਾਂ ਢੱਕਣ ਲਗਾਤਾ ਕੜਾਹੀ ਤੇ। ਤੇ ਹੁਣ ਇਹਦੇ ਅੰਦਰ ਜਿਹੜੀ ਵੀ ਸਟੀਮ ਰੈਡੀ ਹੋਊਗੀ ਉਹਦੇ ਨਾਲ ਹੀ ਆਪਣੀ ਜਿਹੜੀ ਗੋਭੀ ਆਪਾਂ ਪਾਈ ਆ ਉਹਨੇ ਪੱਕਣਾ, ਉਹਦਾ ਕੱਚਾਪਨ ਦੂਰ ਹੋਣਾ। ਜੇ ਗੋਭੀ ਨੂੰ ਨਾ ਪਕਾਓ ਚੰਗੀ ਤਰ੍ਹਾਂ ਨਾਲ ਤਾਂ ਉਹਦਾ ਜਿਹੜਾ ਟੇਸਟ ਆ ਉਹ ਬਿਲਕੁਲ ਵਧੀਆ ਨਹੀਂ ਆਉਂਦਾ ਸਬਜ਼ੀ ਦਾ। ਇਸ ਕਰਕੇ ਪਕਾਉਣਾ ਬਹੁਤ ਜ਼ਰੂਰੀ ਹੈ। ਲੋ ਫਲੇਮ 'ਤੇ ਰੱਖ ਕੇ ਇਹਨੂੰ ਦੋ ਚਾਰ ਮਿੰਟ ਬਾਅਦ ਆਪਾਂ ਫਿਰ ਹਿਲਾਵਾਂਗੇ ਤਾਂ ਜੋ ਇਹ ਨੀਚੇ ਨਾ ਲੱਗੇ। ਠੀਕ ਹੈ ਜੀ। ਲਓ ਜੀ, ਆਪਾਂ ਢੱਕਣ ਚੱਕ ਕੇ ਇੱਕ ਵਾਰੀ ਇਹਨੂੰ ਚੈੱਕ ਕਰ ਲਈਏ। ਲਓ ਜੀ, ਗੋਭੀ ਨੇ ਵੀ ਆਪਣਾ ਪਾਣੀ ਹੈ ਜਿਹੜਾ ਉਹ ਰਿਲੀਜ਼ ਕਰਤਾ। ਇਹਨੂੰ ਇੱਕ ਵਾਰੀ ਹਿਲਾ ਲੈਂਦੇ ਆਪਾਂ ਚੰਗੀ ਤਰ੍ਹਾਂ ਨਾਲ, ਪਰ ਇਹਨੂੰ ਹਜੇ ਢੱਕਣ ਲਗਾ ਕੇ ਹਜੇ ਹੋਰ ਰੱਖਾਂਗੇ ਕਿਉਂਕਿ ਪ੍ਰੋਪਰ ਪੱਕਣ ਨੂੰ ਨਾ ਗੋਭੀ ਨੂੰ ਟਾਈਮ ਲੱਗਣਾ, ਹਜੇ ਹੋਰ ਪਾਣੀ ਰਿਲੀਜ਼ ਕਰੂਗੀ। ਲਓ ਜੀ, ਹੁਣ ਆਪਾਂ ਇਹਦਾ ਢੱਕਣ ਚੱਕ ਦਿੰਨੇ ਆ। ਜਿੰਨਾ ਕਿ ਇਹਨੇ ਪਾਣੀ ਛੱਡਣਾ ਸੀ ਉਹ ਛੱਡ ਦਿੱਤਾ ਤੇ ਹੁਣ ਇਹਨੂੰ ਇਦਾਂ ਹੀ ਖੁੱਲ੍ਹਾ ਰੱਖ ਕੇ ਪਕਾਉਂਦੇ ਆ। ਠੀਕ ਹੈ ਜੀ। ਤੇ ਨਾਲ ਇਹਦੇ ਵਿੱਚ ਐਡ ਕਰਦੇ ਆ ਗਰਮ ਮਸਾਲਾ ਤੇ ਚਾਟ ਮਸਾਲਾ। ਬਾਕੀ ਇਹਨੂੰ ਮੈਂ ਜਿਹੜਾ ਚਾਟ ਮਸਾਲਾ ਉਹ ਕੈਚ ਦਾ ਯੂਜ਼ ਕਰਦੀ ਹਾਂ। ਠੀਕ ਹੈ ਜੀ। ਗਾਰਨਿਸ਼ ਇਹਨੂੰ ਕਰਾਂਗੇ ਬਾਅਦ ਵਿੱਚ, ਪਹਿਲਾਂ ਇਹਦਾ ਪਾਣੀ ਡਰਾਈ ਕਰੀਏ ਆਪਾਂ। ਲਓ ਜੀ, ਚੈੱਕ ਕਰੋ, ਸਬਜ਼ੀ ਦੇ ਵਿੱਚੋਂ ਪਾਣੀ ਬਿਲਕੁਲ ਡਰਾਈ ਹੋ ਚੁੱਕਿਆ, ਰੈਡੀ ਆ ਬਿਲਕੁਲ ਆਪਣੇ ਖਾਣ ਲਈ। ਤੇ ਇਹਦੇ ਉੱਤੇ ਆਪਾਂ ਗਾਰਨਿਸ਼ ਕਰ ਦਾਂਗੇ, ਹਰਾ ਧਨੀਆ ਸਪ੍ਰਿੰਕਲ ਕਰਾਂਗੇ। ਤੇ ਨਾਲ ਕੀ ਕਰਨਾ ਆਪਾਂ, ਸੈਂਟਰ ਦੇ ਵਿੱਚ ਇਹਦੇ 'ਚ ਬਟਰ ਪਾ ਦੇਣਾ। ਠੀਕ ਹੈ ਜੀ। ਤੇ ਉੱਤੇ ਹੀ ਆਪਾਂ ਲਗਾ ਦੇਣਾ ਢੱਕਣ। ਲਓ ਜੀ, ਇਹਨੂੰ ਦਸ ਮਿੰਟ ਬਾਅਦ ਫਿਰ ਇੰਜੋਏ ਕਰੋ ਪਰੌਠੇ ਨਾਲ, ਫੁਲਕੇ ਨਾਲ। ਤੇ ਰੈਸਪੀ ਦੇਖ ਕੇ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ, ਉਹ ਵੀ ਦੱਸਿਓ ਤੇ ਕਿੱਦਾਂ ਲੱਗੀ ਇਹ ਵੀ ਦੱਸਿਓ। ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਾਂਦੇ ਜਾਂਦੇ ਪਲੀਜ਼ ਜ਼ਰੂਰ ਕਰੋ ਸਬਸਕ੍ਰਾਈਬ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਅਪਕਮਿੰਗ ਵੀਡੀਓਜ਼ ਦੀਆਂ ਤੁਹਾਨੂੰ ਨੋਟੀਫਿਕੇਸ਼ਨਸ ਮਿਲ ਸਕਣ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਰੱਬ ਰੱਖਾ, ਸਤਿ ਸ਼੍ਰੀ ਅਕਾਲ।